ਆਪਣੀਆਂ ਇੰਸਟਾ ਦੀਆਂ ਆਈਡੀ ਚਲਾ ਰਹੇ ਨੇ, ਉਹਨਾਂ ਨੂੰ ਗਰਲਫ੍ਰੈਂਡ ਬੁਆਏਫ੍ਰੈਂਡ ਦੇ ਚੱਕਰ 'ਚ ਉਲਝੇ ਹੋਏ ਆ। ਉਹ ਵੈਲੀ ਬਣਨਾ ਪਸੰਦ ਕਰਦੇ ਨੇ, ਉਹ ਗੈਂਗਸਟਰ ਬਣਨਾ ਪਸੰਦ ਕਰਦੇ ਨੇ, ਉਹਨਾਂ ਦੀ ਡੱਬ 'ਚ 32 ਬੋਰ ਦਾ ਰਿਵਾਲਵਰ ਚਾਹੀਦਾ ਹੈ, ਉਹਨਾਂ ਨੂੰ ਮੋਟਰਸਾਈਕਲ ਚਾਹੀਦਾ ਹੈ ਪਟਾਕੇ ਮਾਰਦਾ। ਔਰ ਇਹ ਇੱਕ ਮੈਂ ਐਜ਼ ਏ ਅਧਿਆਪਕ ਤੇ ਐਜ਼ ਏ ਪੇਰੈਂਟ ਫੀਲ ਕਰਦਾ ਵੀ ਇਹ ਇੱਕ ਬਹੁਤ ਵੱਡੀ ਲੜਾਈ ਹੈ ਵੀ ਤੁਸੀਂ ਆਪਣੀ ਨਵੀਂ ਪੀੜ੍ਹੀ ਦੇ ਦਿਮਾਗਾਂ ਵਿੱਚ ਭਗਤ ਸਿੰਘ ਕਿੰਨਾ ਕੁ ਬੀਜ ਸਕਦੇ ਹੋ। ਫਿਰ ਉਹ ਸਾਹਿਤ ਰਾਹੀਂ ਬੀਜਿਆ ਜਾਵੇ, ਚਾਹੇ ਰੰਗਮੰਚ ਰਾਹੀਂ ਬੀਜਿਆ ਜਾਵੇ, ਚਾਹੇ ਏਦਾਂ ਦੀਆਂ ਮਹਿਫਲਾਂ 'ਚ ਬੀਜਿਆ ਜਾਵੇ, ਉਹ ਬੀਜਿਆ ਜਾਣਾ ਜ਼ਰੂਰੀ ਹੈ। ਨਹੀਂ ਤਾਂ ਫਿਰ ਉਹ ਇੱਕ ਸਮਾਂ ਆਏਗਾ ਜਿੱਦਣ ਹੈ ਹੀ ਆ, ਵੈਸੇ ਹੀ ਕ੍ਰਾਈਸਿਸ ਵਿੱਚ ਆ। ਚੰਗੀਆਂ ਧਿਰਾਂ ਕੋਲ ਕਾਡਰ ਹੈ ਹੀ ਕਿੱਥੇ ਆ? ਹੈ ਹੀ ਨਹੀਂ ਗਾ, ਕੇਡਰ ਨਹੀਂ ਹੈਗਾ ਉਹਨਾਂ ਕੋਲ, ਉਹਨਾਂ ਕੋਲ ਹਾਜ਼ਰੀ ਨਹੀਂ ਹੈਗੀ, ਬੰਦੇ ਹੀ ਨਹੀਂ ਹੈਗੇ, ਗਿਣਤੀ ਦੇ ਪੰਜ ਸੱਤ ਬੰਦੇ ਹੀ ਹੁੰਦੇ ਆ, ਨੈਸ਼ਨਲ ਲੈਵਲ ਦੀ ਬਾਡੀ ਹੁੰਦੀ ਹੈ, ਉਹਨਾਂ ਕੋਲ ਹੈਗੇ ਹੀ ਨਹੀਂ। ਇਸ ਕਰਕੇ ਬੱਚਿਆਂ ਦੇ ਦਿਮਾਗਾਂ 'ਚ ਜੇ ਤੁਸੀਂ ਸਾਹਿਤ ਬੀਜਣਾ ਹੈ, ਵਿਚਾਰਧਾਰਾ ਬੀਜਣੀ ਹੈ, ਤੇ ਇਹ ਵੀ ਸਾਡਾ ਇੱਕ ਲੜਾਈ ਦਾ ਤਰੀਕਾ ਹੈ। ਅਸੀਂ ਲੋਕ ਕਲਾ ਮੰਚ ਮਜੀਠਾ ਰਾਹੀਂ ਬੀਜ ਰਹੇ ਹਾਂ। ਮੇਰੇ ਸਟੂਡੈਂਟ, ਵਿਦਿਆਰਥੀ, ਕਲਾਕਾਰ, ਮੈਨੂੰ ਚਾਹੀਦਾ ਨਹੀਂ ਆਪਣੇ ਕੰਮ ਬਾਰੇ ਗੱਲ ਕਰਨੀ, ਪਰ ਮੈਨੂੰ ਲੱਗਦਾ ਕਰਨੀ ਵੀ ਚਾਹੀਦੀ ਹੈ, ਇਹ ਸੁਸਾਇਟੀ 'ਚ ਜ਼ਰੂਰੀ ਹੈ। ਮੈਂ ਆਪਣੇ ਵਿਦਿਆਰਥੀ ਕਲਾਕਾਰਾਂ ਨੂੰ ਕਿਹਾ ਹੋਇਆ ਹੈ, ਮੇਰੇ ਕੋਲ ਜਿੰਨੇ ਕੰਮ ਕਰਨਾ, ਤਿੰਨ ਚੀਜ਼ਾਂ ਲੈ ਕੇ ਆਇਓ, ਹੈਲਥ, ਸਟੱਡੀ ਐਂਡ ਕਰੈਕਟਰ, ਤਦੇ ਮੇਰੇ ਕੋਲ ਆਇਓ। ਮੈਂ ਐਕਟਿੰਗ ਸਿਖਾਉਣ ਵਾਲਾ ਨਹੀਂ ਹਾਂ, ਮੈਂ ਨਹੀਂ ਐਕਟਿੰਗ ਊਕਟਿੰਗ ਸਿਖਾਉਂਦਾ ਵੀ ਮੈਂ ਨਾਟਕ ਕਰਨਾ ਸੀ, ਮੈਂ ਬੰਬੇ ਜਾਣਾ। ਮੈਂ ਕਿਹਾ ਤੂੰ ਜਾ। ਮੇਰੇ ਕਈ ਸਿੱਖੇ ਹੋਏ ਆਰਟਿਸਟ ਨੇ, ਉਹ ਕੋਈ ਐਡ ਕਰ ਰਿਹਾ, ਕੋਈ ਸੀਰੀਅਲ ਕਰ ਰਿਹਾ, ਕੋਈ ਫਿਲਮ ਕਰ ਰਿਹਾ। ਮੈਂ ਤਾਂ ਨਹੀਂ ਗਿਆ ਕਦੀ ਕਿਤੇ ਆਡੀਸ਼ਨ ਦੇਣ। ਭਾਜੀ ਗੁਰਸ਼ਰਨ ਹੋਰਾਂ ਦਾ ਅਸਰ ਹੈ, ਮੈਂ ਨਹੀਂ ਗਿਆ ਕਦੀ ਕਿਤੇ। ਤਾਂ ਮੈਂ ਆਪਣੇ ਵਿਦਿਆਰਥੀਆਂ ਨੂੰ ਕਿਹਾ ਹੋਇਆ, ਹੈਲਥ ਮੇਨਟੇਨ ਕਰੋ, ਸਟੱਡੀ ਮੇਨਟੇਨ ਕਰੋ, ਕਰੈਕਟਰ ਮੇਨਟੇਨ ਕਰੋ, ਵੱਡੇ ਸੁਪਨੇ ਲਓ, ਪੜ੍ਹੋ ਲਿਖੋ, ਉੱਚੇ ਪੱਧਰ ਤੇ ਪਹੁੰਚੋ। ਜੇ ਤੁਹਾਡੀ ਜੇਬ 'ਚ 100 ਰੁਪਈਆ ਚਾਹ ਪੀਣ ਲਈ ਨਹੀਂ ਹੈਗਾ, ਫਿਰ ਤੁਹਾਡੀ ਕੋਈ ਵੈਲਿਊ ਨਹੀਂ। ਇਸ ਕਰਕੇ ਪੜ੍ਹੋ ਲਿਖੋ, ਕੈਰੀਅਰ ਵੀ ਬਣਾਓ, ਪਰ ਸਾਹਿਤ ਵੀ ਪੜ੍ਹੋ, ਰੰਗਮੰਚ ਵੀ ਕਰੋ ਤੇ ਫਿਰ ਇਹ ਮਾੜੀਆਂ ਚੀਜ਼ਾਂ ਤੋਂ ਵੀ ਬਚੋ। ਸਾਡੇ ਨਾਲ 20-25 ਆਰਟਿਸਟ ਜੁੜੇ ਹੋਏ ਆ। ਅਸੀਂ ਪਿੰਡਾਂ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ, ਕਿਸਾਨਾਂ ਦੀਆਂ ਸੱਥਾਂ, ਸਾਰਿਆਂ ਥਾਵਾਂ ਤੇ ਜਾਂਦੇ ਆ। ਕਦੀ ਨਸ਼ਿਆਂ ਦੇ ਖਿਲਾਫ ਨਾਟਕ ਕਰ ਰਹੇ ਹੁੰਦੇ ਆ, ਕਦੀ ਕਿਸਾਨਾਂ ਦੇ ਪੱਖ 'ਚ ਕਰ ਰਹੇ ਹੁੰਦੇ ਆ, ਕਦੀ ਵਾਤਾਵਰਣ ਲਈ ਕਰ ਰਹੇ ਹੁੰਦੇ ਆ, ਕਦੀ ਕਿਤੇ ਕਰ ਰਹੇ ਹੁੰਦੇ ਆ। ਅਸੀਂ ਤਾਂ ਪੇਮੈਂਟ ਵੀ ਨਹੀਂ ਮੰਗਦੇ, ਜੋ ਦੇਣਾ ਦੇ ਦਿਓ, ਨਹੀਂ ਦੇਣਾ ਤਾਂ ਵੀ ਕੋਈ ਗੱਲ ਨਹੀਂ, ਜਿੰਨੇ ਪੈਸੇ ਇਕੱਠੇ ਹੋ ਜਾਣ। ਮੈਂ ਸਰਕਾਰੀ ਨੌਕਰੀ ਕਰਦਾ, ਜਿਹੜੇ ਸਾਨੂੰ ਪੈਸੇ ਮਿਲਦੇ ਨੇ, ਅਸੀਂ ਨਿਆਣਿਆਂ ਨੂੰ ਪੜ੍ਹਾਈ ਲਈ ਦੇ ਦਿੰਦੇ ਹਾਂ। ਔਰ ਇਹ ਉਹ ਕਹਿੰਦਾ ਹੁੰਦਾ ਨਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ। ਇਹ ਭਾਜੀ ਗੁਰਸ਼ਰਨ ਬੋਲਦੇ ਨੇ, ਮੈਂ ਨਹੀਂ ਬੋਲਦਾ। ਰੰਗਮੰਚ ਕਰਨਾ ਤੇ ਫਿਰ ਐਂ ਕਰੋ ਨਾ, ਨਹੀਂ ਤਾਂ ਕਿਉਂ ਕਰਨਾ ਹੈ? ਤੋ ਤਾਂ ਕਰਕੇ ਅੱਜ ਅਸੀਂ ਤੁਹਾਡੇ ਕੋਲ ਰੰਗਮੰਚ ਕਰਨ ਲਈ ਆਏ ਹਾਂ। ਤੋ ਇਹ ਜਿਹੜਾ ਨਾਟਕ ਤੁਹਾਡੇ ਸਾਹਮਣੇ ਪੇਸ਼ ਕਰਨਾ ਹੈ, ਇਹ ਮੇਰੇ ਲੋਕ ਕਲਾ ਮੰਚ ਮਜੀਠਾ ਦੇ ਕਲਾਕਾਰ ਵੀ ਨੇ ਤੇ ਸਕੂਲ ਦੇ ਵਿਦਿਆਰਥੀ ਵੀ ਨੇ। ਅੱਜ ਨਾਟਕ ਪੇਸ਼ ਕਰਨਾ ਹੈ, ਮੇਰੇ ਖੂਨ ਨੇ ਰੁੱਖ ਸਿੰਜਿਆ। ਸੁਰਜੀਤ ਪਾਤਰ ਹੋਰਾਂ ਦੀ ਇੱਕ ਨਜ਼ਮ ਹੈ, ਇੰਨਾ ਹੀ ਬਹੁਤ ਹੈ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ। ਹਾਂ, ਸਜਦੇ ਨਹੀਂ ਮੰਗਦਾ, ਇਹ ਤਾਂ ਸਿਰ ਮੰਗਦਾ ਹੈ।
ਸਜਦੇ ਨਹੀਂ ਮੰਗਦਾ, ਇਹ ਤਾਂ ਸਿਰ ਮੰਗਦਾ ਹੈ। ਯਾਰਾਂ ਦਾ ਸੁਨੇਹਾ ਹੈ, ਇਲਹਾਮ ਨਹੀਂ ਹੈ। ਇੰਨਾ ਹੀ ਬਹੁਤ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ, ਕੀ ਹੋਇਆ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਸੋ ਇਹ ਨਾਟਕ ਹੈ, ਇੰਨਾ ਹੀ ਬਹੁਤ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ। ਇਹ ਮੇਰੇ ਦੁਆਰਾ ਲਿਖਿਆ ਤੇ ਨਿਰਦੇਸ਼ਿਤ ਕੀਤਾ ਗਿਆ। ਇੱਕ ਕਲਾ ਉਤਸਵ ਹੁੰਦਾ ਹੈ, ਗਵਰਨਮੈਂਟ ਕਰਾਉਂਦੀ ਹੈ 9ਵੀਂ ਤੋਂ 12ਵੀਂ ਦੇ ਬੱਚਿਆਂ ਦਾ, ਪਿਛਲੇ ਹਫਤੇ ਹੋ ਕੇ ਹਟਿਆ।